ਉਹ ਟੈਂਪਰੇਰੀ ਰਸਤੇ ਉੱਤੋਂ ਕਦੇ ਵੀ ਕੋਈ ਹਾਦਸਾ ਨਾ ਵਾਪਰ ਜਾਵੇ, ਇਸ ਕਰਕੇ ਸੁਚੇਤ ਰਹਿਣਾ ਪਏਗਾ। ਔਰ ਦੱਸ ਦਈਏ ਕਿ ਜੋ ਪੁਲੀ ਕੋਲੀਆਂ ਮੋੜ ਸਵਰਗ ਪੈਲਸ ਤੋਂ ਟੁੱਟੀ ਹੋਈ ਸੀ, ਉਸ ਨੂੰ ਪੁੱਟ ਦਿੱਤਾ ਗਿਆ, ਉਸ ਦੀ ਰਿਪੇਅਰ ਦਾ ਕੰਮ ਚੱਲ ਰਿਹਾ। ਲੋਕ ਕੋਲੀਆਂ ਪਿੰਡਾਂ ਤੋਂ ਹੋ ਕੇ, ਬਾਂਠਾਵਾਲ ਮੱਲੀਆਂ ਤੋਂ ਹੋ ਕੇ ਜਾਂ ਬਹਿਰਾਮਪੁਰ ਤੋਂ ਇਸ ਤਰਫ ਆ ਰਹੇ ਆ, ਉਹ ਆਪਣੇ ਹੈਵੀ ਵਹੀਕਲ ਲੈ ਕੇ ਨਾ ਆਉਣ ਜਾਂ ਸਕੂਲ ਦੀਆਂ ਬੱਸਾਂ ਜਿਹੜੀਆਂ ਉਹ ਲੈ ਕੇ ਘੱਟ ਆਉਣ, ਕਿਉਂਕਿ ਇਹ ਜੋ ਰਸਤਾ ਹੈ ਇਹ ਬਹੁਤ ਖਤਰਨਾਕ ਹੈ। ਵੇਖ ਸਕਦੇ ਹੋ ਕਾਰਾਂ ਜਿਹੜੀਆਂ ਉਹ ਚੜ੍ਹ ਰਹੀਆਂ, ਲੇਕਿਨ ਜਦੋਂ ਸਕੂਲ ਦੀਆਂ ਬੱਸਾਂ ਆਉਂਦੀਆਂ ਨੇ ਔਰ ਕਿਤੇ ਨਾ ਕਿਤੇ ਬੱਸਾਂ ਜਿਹੜੀਆਂ ਉਹ ਵੱਡੀਆਂ ਹੁੰਦੀਆਂ, ਜਿਸ ਕਰਕੇ ਲੰਘਣਾ ਜਿਹੜਾ ਉਹ ਔਖਾ ਲੱਗਦਾ, ਕੋਈ ਹਾਦਸਾ ਹੋ ਵੀ ਸਕਦਾ। ਲੇਕਿਨ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰ ਦਈਏ ਕਿ ਰਸਤਾ ਹੋਰ ਅਪਣਾਇਆ ਜਾਵੇ, ਇਸ ਰਸਤੇ ਨੂੰ ਥੋੜਾ ਘੱਟ ਯੂਜ਼ ਕੀਤਾ ਜਾਵੇ। ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰ ਦਈਏ ਕਿ ਇਸ ਪੁਲੀ ਦਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ, ਕਿਉਂਕਿ ਪਹਿਲਾਂ ਹੀ ਲੋਕ ਬਹੁਤ ਪਰੇਸ਼ਾਨ ਨੇ। ਜੋ ਦੀਨਾ ਨਗਰ ਵਾਲਾ ਰੇਲਵੇ ਦਾ ਓਵਰਬ੍ਰਿਜ ਹੈ, ਜੋ ਫਲਾਈਓਵਰ ਹੈ, ਨਹੀਂ ਬਣ ਰਿਹਾ, ਅਜੇ ਤੱਕ ਕੰਪਲੀਟ ਨਹੀਂ ਹੋਇਆ, ਔਰ ਲੋਕ ਸਾਰੇ ਰਸਤਿਆਂ ਤੋਂ ਭਟਕ ਕੇ ਇਸੇ ਰਸਤੇ ਆਉਂਦੇ ਨੇ, ਸਕੂਲਾਂ ਦੇ ਬੱਚੇ ਵੀ ਇਸੇ ਰਸਤੇ ਆਉਂਦੇ ਨੇ। ਤੇ ਜੇ ਗੱਲ ਕਰੀਏ ਤਾਂ ਹੁਣ ਇਹ ਵੀ ਪੁਲੀ ਜਿਹੜੀ ਆ ਉਹ ਪੁੱਟੀ ਗਈ ਆ, ਇਹ ਪੁਲੀ ਦਾ ਕੰਮ ਚੱਲ ਰਿਹਾ। ਕਿੰਨੇ ਦਿਨਾਂ ਤੱਕ ਇਹ ਪੁਲ ਜਿਹੜਾ ਕੰਮ ਚੱਲਦਾ ਰਹੇਗਾ, ਕਿੰਨਾ ਦੇਰ ਲੋਕਾਂ ਨੂੰ ਜਿਹੜੇ ਆ ਇੱਕ ਟੈਂਪਰੇਰੀ ਰਸਤਿਆਂ ਤੋਂ ਲੰਘਣਾ ਪਏਗਾ? ਇਸ ਕਰਕੇ ਦੱਸ ਦਈਏ, ਸਪੈਸ਼ਲ ਠੇਕੇਦਾਰ ਨੂੰ ਬੇਨਤੀ ਕਰ ਦਿੰਦੇ ਆ ਕਿ ਰਿਕੁਐਸਟ ਹੈ, ਬੇਨਤੀ ਹੈ, ਲੋਕਾਂ ਦੀ ਅਪੀਲ ਹੈ ਕਿ ਇਹ ਜੋ ਰਸਤਾ ਹੈ ਇਸ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ, ਪੁਲੀ ਨੂੰ ਕੰਪਲੀਟ ਕੀਤਾ ਜਾਵੇ। ਔਰ ਲੋਕਾਂ ਨੂੰ ਅਪੀਲ ਕਰ ਦਈਏ ਕਿ ਆਹ ਜੋ ਰਸਤਾ ਫਿਲਹਾਲ ਹੈਵੀ ਗੱਡੀਆਂ ਵਾਸਤੇ ਬੰਦ ਹੈ, ਹੈਵੀ ਗੱਡੀਆਂ ਇੱਧਰ ਦੀ ਨਾ ਆਉਣ, ਵੱਡੀਆਂ ਸਕੂਲਾਂ ਦੀਆਂ ਬੱਸਾਂ ਨਾ ਆਉਣ। ਜੇ ਕੋਈ ਹਾਦਸਾ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਵੇਗਾ? ਕਿਉਂਕਿ ਸਰਕਾਰਾਂ ਨੇ ਪਹਿਲੇ ਪੁਲੀ ਛੱਡੀ ਹੋਈ ਸੀ, ਜੇ ਹੁਣ ਬਣ ਗਈ ਆ ਤਾਂ ਧੰਨਵਾਦ ਆ ਸਰਕਾਰਾਂ ਦਾ। ਔਰ ਬੇਨਤੀ ਕਰਦੇ ਆ ਉਸ ਠੇਕੇਦਾਰ ਨੂੰ ਕਿ ਜਲਦੀ ਤੋਂ ਜਲਦੀ ਇਹਦਾ ਕੰਮ ਜਿਹੜਾ ਉਹ ਨੇਪਰੇ ਚਾੜਿਆ ਜਾਵੇ, ਕਿਉਂਕਿ ਲੋਕਾਂ ਕੋਲ ਹੋਰ ਕੋਈ ਹੀਲਾ ਨਹੀਂ, ਕੋਈ ਰਸਤਾ ਨਹੀਂ, ਲੋਕ ਭਟਕ ਰਹੇ ਨੇ। ਦੀਨਾ ਨਗਰ ਦੇ ਫਲਾਈਓਵਰ ਨੇ ਲੋਕਾਂ ਨੂੰ ਚੱਕਰਾਂ 'ਚ ਪਾਇਆ ਹੋਇਆ ਔਰ ਅੱਜ ਤੱਕ ਫਲਾਈਓਵਰ ਜਿਹੜਾ ਉਹ ਕੰਪਲੀਟ ਨਹੀਂ ਹੋਇਆ। ਔਰ ਲੋਕਾਂ ਦੀ ਪਰੇਸ਼ਾਨੀ ਨੂੰ ਵੇਖਦੇ ਹੋਏ ਅੱਜ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰ ਰਹੇ ਹਾਂ ਲੋਕਾਂ ਨੂੰ ਕਿ ਜ਼ਿਆਦਾਤਰ ਇਸ ਰਸਤੇ ਨੂੰ ਛੱਡਿਆ ਜਾਵੇ, ਇਸ ਰਸਤੇ ਉੱਤੋਂ ਨਾ ਆਇਆ ਜਾਵੇ ਔਰ ਸਾਰੇ ਹੀ ਲੋਕ ਅਦਰ ਰਸਤਿਆਂ ਤੋਂ ਚਲੇ ਜਾਣ। ਔਰ ਵੱਡੇ ਵਹੀਕਲ ਜਾਂ ਖਾਸ ਕਰ ਗੰਨੇ ਦੀ ਟਰਾਲੀ ਕਿਸਾਨ ਲੈ ਕੇ ਆਉਂਦੇ ਨੇ ਬਾਂਠਾਵਾਲ ਮੱਲੀਆਂ ਵੱਲ ਦੀ, ਉਹ ਵੀ ਨਾ ਲੈ ਕੇ ਆਉਣ, ਕਿਉਂਕਿ ਇੱਥੋਂ ਗੰਨੇ ਦੀ ਟਰਾਲੀ ਤਾਂ ਬਿਲਕੁਲ ਨਹੀਂ ਨਿਕਲ ਸਕਦੀ ਔਰ ਇੱਧਰ ਟਰੱਕ ਵਗੈਰਾ ਵੀ ਨਹੀਂ ਨਿਕਲ ਸਕਦਾ। ਤੇ ਸਕੂਲ ਦੀਆਂ ਬੱਸਾਂ ਵਾਲਿਆਂ ਨੂੰ ਬੇਨਤੀ ਕਰ ਦਈਏ ਕਿ ਬੱਚਿਆਂ ਦੇ ਭਵਿੱਖ ਦੀ ਗੱਲ ਹੈ, ਬੱਚਿਆਂ ਦੀ ਜ਼ਿੰਦਗੀ ਦੀ ਗੱਲ ਹੈ, ਇਸ ਕਰਕੇ ਬੱਚਿਆਂ ਨੂੰ ਇਹ ਰਿਸਕ ਵਿੱਚ ਨਹੀਂ ਪਾਉਣਾ। ਜਿੰਨੀ ਦੇਰ ਪੁਲੀ ਨਹੀਂ ਬਣੀ ਉਨੀ ਦੇਰ ਇਹ ਰਸਤਾ ਜਿਹੜਾ ਉਹ ਪ੍ਰੋਪਰਲੀ ਯੂਜ਼ ਨਾ ਕੀਤਾ ਜਾਵੇ, ਹੋਰ ਰਸਤਿਆਂ ਰਾਹੀਂ ਜਾਇਆ ਜਾਵੇ। ਇਹ ਤਸਵੀਰਾਂ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਕੂਲ ਦੀਆਂ ਬੱਸਾਂ ਵਾਲਿਆਂ ਨੂੰ ਜਾਣਕਾਰੀ ਮਿਲ ਸਕੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਕੀ ਹਾਲ?